ਕਿ ਇਹਨਾਂ ਦੇ ਦੱਸਣ ਮੁਤਾਬਕ, ਇੱਕ ਮਿੰਟ ਆਓ ਥੋੜਾ, ਆਓ। ਹਾਂਜੀ, ਆਹ ਜੋ ਟੋਟਾ ਵਾ, ਇਹ ਕਿੱਥੇ ਪੈਂਦਾ, ਕਿਹੜੇ ਜ਼ਿਲ੍ਹੇ 'ਚ ਪੈਂਦਾ?
ਇਹ ਕਠੂਏ 'ਚ ਪੈਂਦਾ, ਡਿਸਟ੍ਰਿਕਟ ਕਠੂਏ 'ਚ ਪੈਂਦਾ ਜੀ।
ਤੇ ਕਠੂਏ ਵਾਲਿਆਂ ਪਿੱਛੇ ਸਾਰੀ ਸੜਕ ਬਣਾਈ ਹੈ, ਇਹਨਾਂ ਕਿਉਂ ਛੱਡਿਆ ਪਿਆ ਇਹ?
ਕੋਈ ਪਤਾ ਨਹੀਂ, ਬੜੇ ਵਾਰ ਡੈਪੂਟੇਸ਼ਨ ਵੀ ਗਏ ਡੀਸੀ ਕੋਲ ਲੈ ਕੇ, ਕੋਈ ਗੌਰ ਨਹੀਂ ਕਰਦਾ ਇਹਦੀ।
ਅੱਛਾ, ਇਹਦੀ ਗੌਰ ਹੀ ਕੋਈ ਨਹੀਂ ਕਰਦਾ?
ਨਾ ਜੀ ਨਾ।
ਤੇ ਸਿਰਫ ਇਹ 500 ਕੁ ਮੀਟਰ ਦਾ ਟੋਟਾ ਹੋਏਗਾ?
500 ਮੀਟਰ, ਪੰਜਾਬ ਨਾਲ ਲੱਗਦਾ ਤਾਂ ਨਹੀਂ ਬਣਾਉਂਦੇ ਜੀ।
ਅੱਛਾ, ਇਹ ਪੰਜਾਬ ਨਾਲ ਲੱਗਦਾ ਹੈ।
ਪੰਜਾਬ ਬਾਰਡਰ ਵੀ ਲੱਗਦਾ ਵਾ। ਪੰਜਾਬ ਬਾਰਡਰ ਔਰ ਪਾਕਿਸਤਾਨ ਬਾਰਡਰ ਦਾ ਰੋਡ ਇਹੋ ਹੀ ਹੈ।
ਅੱਛਾ, ਇਹ ਰੋਡ ਜੇ ਵਾ ਬਾਰਡਰ ਦਾ ਰੋਡ ਹੈ।
ਬਾਰਡਰ ਲੱਗਦਾ।
ਔਰ ਜੇ ਗੱਲ ਕਰੀਏ ਤਾਂ ਇੱਥੋਂ ਪੰਜਾਬ ਜਦੋਂ ਕਠੂਏ ਤੱਕ, ਕਿੱਥੋਂ ਤੱਕ ਸੜਕ ਹੈ? ਇੱਥੋਂ ਤੱਕ ਹੈ ਕਿ ਇੱਥੋਂ ਅੱਗੇ?
ਇੱਥੋਂ ਤੱਕ, ਕਠੂਏ ਤੱਕ। ਜਿਹੜੀ ਟੁੱਟੀ ਹੈ ਸਾਰੀ ਕਠੂਏ
ਇੱਥੇ ਅਸੀਂ ਕਠੂਏ ਤੇ ਬੈਠੇ ਆ ਔਰ ਪੰਜਾਬ ਦੇ ਟੋਟੇ ਦੇ ਵਿੱਚ ਆ, ਪਠਾਨਕੋਟ ਔਰ ਕਠੂਆ ਜਿਹੜਾ ਦੋਨੋਂ ਡਿਸਟ੍ਰਿਕਟ ਇੱਥੇ ਆ। ਔਰ ਇਹ ਪਿੰਡ ਦਾ ਕੀ ਨਾਂ ਹੈ?
ਖਰਕੜਾ ਠੁੱਠੂਵਾਲ।
ਖੜਕੜਾ ਠੁੱਠੂਵਾਲ।
ਹਾਂਜੀ।
ਇਹ ਇੱਕੋ ਪਿੰਡ ਹੈ ਠੁੱਠੂਵਾਲ ਕਿ ਜਾਂ ਦੋ ਅਲੱਗ-ਅਲੱਗ?
ਇੱਕੋ ਹੀ, ਇੱਕੋ ਹੀ।
ਇਹ ਦੋਨੋਂ ਇੱਕੋ ਪਿੰਡ ਹੈ?
ਇੱਕੋ ਪਿੰਡ ਹੈ।
ਔਰ ਦੱਸ ਦਈਏ ਕਿ ਇਹ ਜੋ ਟੋਟਾ, ਜੇ ਇੱਥੋਂ ਤੱਕ ਗੱਲ ਕਰੀਏ ਤਾਂ ਕਠੂਏ ਦੀ ਸੜਕ ਹੈ ਔਰ ਕਠੂਏ ਤੋਂ ਲੈ ਕੇ ਜਦੋਂ ਪਠਾਨਕੋਟ ਸ਼ੁਰੂ ਹੋ ਜਾਂਦਾ ਹੈ ਔਰ ਨਰੋਟ ਜੈਮਲ ਸਿੰਘ ਦੀ ਹੱਦ ਜਿਹੜੀ ਹੈ ਸ਼ੁਰੂ ਹੁੰਦੀ ਹੈ। ਔਰ ਦੱਸ ਦਈਏ ਕਿ ਇੱਥੋਂ ਸੜਕ ਸਾਫ਼ ਹੈ ਔਰ ਇਹ ਕਠੂਏ ਵਾਲਿਆਂ ਨੇ 500 ਮੀਟਰ ਦਾ ਟੋਟਾ ਕਿਉਂ ਰੱਖਿਆ, ਕੀ ਕਾਰਨ ਹੈ, ਕਿਉਂ ਪਰੇਸ਼ਾਨੀ ਲੋਕਾਂ ਨੂੰ ਪਾਈ ਹੋਈ ਆ? ਔਰ ਲੋਕਾਂ ਨੂੰ ਦੱਸ ਦਈਏ, ਜਦੋਂ ਤੁਸੀਂ ਕਠੂਏ ਤੋਂ ਇਸ ਤਰਫ ਆਉਂਦੇ ਹੋ ਤਾਂ ਇਹ ਸੜਕ ਦੇ ਉੱਤੇ ਰਾਤ ਬਰਾਤ ਜਾਂ ਕਿਸੇ ਸਮੇਂ ਤੋਂ ਬਾਅਦ ਨਹੀਂ ਪਾਉਣਾ, ਕਿਉਂਕਿ ਸੜਕ ਟੁੱਟੀ ਹੋਈ ਹੈ। ਜੇ ਤੁਹਾਡਾ ਕਨਵੈਂਸ ਖਰਾਬ ਹੋ ਗਿਆ ਤਾਂ ਪਰੇਸ਼ਾਨੀ ਬਹੁਤ ਹੋਵੇਗੀ। ਔਰ ਜਦ ਗੱਲ ਕਰੀਏ ਤਾਂ ਇਸ ਤਰਫ ਨਾਕਾ ਵੀ ਲੱਗਾ ਹੋਇਆ ਔਰ ਪੁਲਿਸ ਵੱਲੋਂ ਹਰ ਵਾਹਨ ਦੀ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਔਰ ਖੜਖੜਾ ਜਿਹੜਾ ਠੁੱਠੂਵਾਲ ਪਿੰਡ ਹੈ, ਇਸ ਦੇ ਵਿੱਚ ਖੜੇ ਆ ਔਰ ਇਹ ਪਿੰਡ ਜੋ ਆ ਦੱਸਦੇ ਆ ਕਿ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਆਉਂਦਾ ਹੈ। ਸਿਰਫ ਕਠੂਏ ਵਾਲਾ ਟੋਟਾ ਜਿਹੜਾ ਇੱਥੇ ਆ ਕੇ ਖਤਮ ਹੋ ਜਾਂਦਾ ਹੈ। ਔਰ ਕਠੂਏ ਵਾਲਿਆਂ ਨੂੰ ਬੇਨਤੀ ਕਰ ਦਈਏ ਕਿ ਤੁਸੀਂ ਇਹ 500 ਮੀਟਰ ਦਾ ਟੋਟਾ ਕਿਉਂ ਛੱਡਿਆ ਹੋਇਆ, ਕੀ ਕਾਰਨ ਹੈ? ਸੰਬੰਧਿਤ ਮਹਿਕਮੇ ਦੀ ਕਮੀ ਹੈ ਜਾਂ ਸਰਕਾਰਾਂ ਦੀ ਕਮੀ ਹੈ? ਔਰ ਕਿਉਂ ਇਹਨਾਂ ਲੋਕਾਂ ਨੂੰ ਪਰੇਸ਼ਾਨੀ ਵਿੱਚ ਪਾਇਆ ਹੋਇਆ? 15 ਪਿੰਡਾਂ ਦਾ ਰਸਤਾ ਜਿਹੜਾ ਇੱਥੇ ਉੱਤੋਂ ਹੀ ਲੰਘਦਾ ਹੈ ਔਰ ਸਾਰਾ ਹੀ ਰਸਤਾ ਟੁੱਟਾ ਹੋਇਆ ਹੈ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜੋ ਸੜਕ ਦਾ ਟੋਟਾ ਹੈ, ਇਸ ਦੇ ਵਾਸਤੇ ਖਬਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਠੂਏ ਦੀਆਂ ਸਰਕਾਰਾਂ ਤੱਕ ਪਹੁੰਚ ਸਕੇ, ਸੰਬੰਧਿਤ ਮਹਿਕਮਿਆਂ ਤੱਕ ਪਹੁੰਚ ਸਕੇ ਕਿ ਇਹ ਜੋ ਟੋਟਾ ਹੈ, ਇਹ ਬਣਾਇਆ ਚਾਹੀਦਾ ਹੈ। ਕਦੋਂ ਬਣੇਗਾ, ਕਦੋਂ ਨਹੀਂ ਬਣੇਗਾ? ਔਰ ਫਿਰ ਲੋਕਾਂ ਨੂੰ ਬੇਨਤੀ ਕਰ ਦਈਏ ਕਿ ਰਾਤ ਬਰਾਤ ਕਿਸੇ ਵੀ ਰਸਤੇ ਤੁਸੀਂ ਆਉਂਦੇ ਹੋ ਤਾਂ ਇਸ ਰਸਤੇ ਉੱਤੋਂ ਆਉਣ ਲੱਗਿਆਂ, ਕਠੂਏ ਤੋਂ ਜਦੋਂ ਬੰਬਿਆਲ ਨੂੰ ਆਉਂਦੇ ਹੋ ਤਾਂ ਫਿਰ ਇਸ ਰਸਤੇ ਨਹੀਂ ਆਉਣਾ, ਕਿਉਂਕਿ 500 ਮੀਟਰ ਦਾ ਟੋਟਾ ਹੱਦੋਂ ਬਾਹਰਾ ਟੁੱਟਾ ਹੋਇਆ, ਪ੍ਰੀਮਿਕਸ ਮੰਗ ਰਿਹਾ, ਪੈਚ ਵਰਕ ਮੰਗ ਰਿਹਾ ਔਰ ਪੂਰਾ ਹੀ ਟੁੱਟਾ ਹੋਇਆ। ਔਰ ਕਾਰਨ ਕੀ ਆ, ਕਾਰਨ ਦੱਸੇ ਜਾਣ ਔਰ ਖਬਰ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਵੇਖ ਲੈਣ ਕਿ ਇਹ ਜੋ ਸੜਕ ਦਾ ਟੋਟਾ ਕਿਉਂ ਧਿਆਨ ਵਿੱਚ ਨਹੀਂ ਰੱਖਿਆ ਜਾ ਰਿਹਾ ਔਰ ਕਿਉਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।